ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜਤਿੰਦਰ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 4 ਮੱਝਾਂ ਤੇ ਤਿੰਨ ਗਾਵਾਂ ਜਿਹੜੀਆਂ ਤੁਹਾਨੂੰ ਦਿਖਾਵਾਂਗੇ।
ਗੇੜ ਮਾਰ।
ਗੱਲਬਾਤ ਹੁਣ ਆਪਾਂ ਵੀਰ ਜੀ ਉਹਨਾਂ ਨਾਲ ਕਰਦੇ ਹਾਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਜੀ ਵਧੀਆ।
ਵੇਖ ਗਿਆ ਮਾਲ ਪਰਸੋਂ ਵਾਲਾ ਫਿਰ?
ਹਾਂਜੀ ਹਾਂਜੀ, ਵੇਖ ਗਿਆ ਜੀ।
ਚਲੋ ਨਾਮ ਦੱਸ ਦਿਓ ਇੱਕ ਵਾਰੀ।
ਨਾਂ ਜਤਿੰਦਰ ਸਿੰਘ, ਪਿੰਡ ਚੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
9056827752।
ਠੀਕ ਹੈ। ਤੇ ਮੰਡੀ ਨਹੀਂ ਜਾਣਾ ਫਿਰ? ਮੰਡੀ ਲਾਓ ਤੁਸੀਂ ਵੀ ਯਾਰ ਕੀ।
ਨਹੀਂ ਨਹੀਂ, ਵਹਿੜਾਂ ਤੋਂ ਤੁਹਾਡੇ ਕੋਲ ਮੰਡੀ ਵਾਲੀਆਂ ਹੈਗੀਆਂ, ਚਲੋ ਤੇ ਹੋਰ ਵੀਰ ਨੂੰ ਦੇ ਦਾਂਗੇ, ਉਹ ਲਾ ਲੂਗਾ।
ਠੀਕ ਹੈ, ਅੱਜ ਪਸ਼ੂ ਦੇ ਉਤਰਾ ਹੈ ਵਿੱਚ ਚੰਗੇ।
ਹਾਂਜੀ ਹਾਂਜੀ।
ਠੀਕ ਹੈ, ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਹੀ ਵੈੜ ਆ ਜਿਹੜੀ ਚੰਗੇ ਵੱਡੇ ਕੱਦ ਕਾਠ ਵਾਲੀ ਆ, ਪੂਰੀ ਜਵਾਨ ਆ ਜਿਹੜੀ ਵੈੜਾਂ ਦੇ ਹਿਸਾਬ ਨਾਲ, ਜੇ ਜਰਸੀ ਕ੍ਰੋਸ ਦੇ ਹਿਸਾਬ ਨਾਲ ਲਾਈਏ।
ਚਾਰ ਦੰਦ ਵੀਰ ਜੀ ਵੱਛੀ ਆ ਪਹਿਲਾਂ। ਅਜੇ 19 ਤਰੀਕ ਦੇ ਨਾਲ 9 ਮਹੀਨੇ ਪੂਰੇ ਹੋਣੇ ਆ।
19 ਤਰੀਕ ਨੂੰ ਦਿਨ ਪੂਰੇ ਹੋਣੇ ਆ ਇਹਦੇ ਤੇ। ਬਾਕੀ ਜੇ ਉੱਤੇ ਕੋਈ ਲੈ ਜੇ ਤੇ ਉਹ ਵੱਖਰਾ।
ਬਾਕੀ ਆਹ ਵੇਖੋ, ਡਰਦੀ ਆ, ਠੰਡੀ ਹੈਗੀ, ਇੱਧਰ ਵੇਖੋ ਇੱਦਾਂ ਬਹਿ ਜਾਓ।
ਥੋੜਾ ਡਰਦੀ ਹੈ ਉਸ ਤਰ੍ਹਾਂ, ਉਸ ਤਰ੍ਹਾਂ ਠੰਡੀ ਧੀਰੀ ਆ।
ਆਹ ਵੇਖੋ ਥਣ ਵੇਖੋ ਵੱਛੀ ਨੂੰ, ਵੇਖੋ ਗਾਂ ਨੂੰ ਕਿੱਦਾਂ ਬਣਦੀ ਵੱਛੀ।
ਆਹ ਦੇਖ ਸਕਦੇ, ਪਹਿਲਾ ਸੂਆ ਜਿਹੜਾ ਇਹਨੇ ਸੂਣਾ।
ਪਹਿਲਣ ਵੇਖੋ, ਇੱਦਾਂ ਬੈਠੇ ਰਹੋ ਭਾਵੇਂ, ਇੱਧਰ ਵਿਖਾ ਲਓ।
ਚਲੋ ਠੀਕ ਹੈ ਵਿਦਿਆ, ਤਰ੍ਹਾਂ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਦੁੱਧ ਵੀਰ ਜੀ 20 ਪਲੱਸ ਜਵਾਊਗੀ।
ਅੱਛਾ, 20 ਪਲੱਸ ਜਿਹੜਾ ਪਹਿਲੇ ਸੂਏ ਜਿਹੜਾ ਚੱਲੂਗੀ।
ਹਾਂਜੀ, ਪਹਿਲੇ ਸੂਏ ਵੱਛੀ ਵੇਖੋ ਮੇਰੇ ਮੋਢਿਆਂ ਤੱਕ ਆਉਂਦੀ ਏਡੀ ਵੱਛੀ, ਕਿਸੇ ਘਰ ਘਰ ਥੋੜਾ ਜਿਹਾ ਮੰਡੀਆਂ ਆ।
ਚੰਗੇ ਵੱਡੇ ਕੱਦ ਕਾਠ ਵਾਲੀ ਆ। ਤੇ ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਵੱਛੀ ਹੈ ਵੀ ਜਰਸੀ ਪੰਜਾਬ ਵਾਲੀ
ਬਾਕੀ ਹੈਗੇ ਵੀ ਗਰਮੀਆਂ ਵਾਲੀ ਗਬੈੜਾ, ਤਿੰਨੇ ਗਰਮੀਆਂ ਵਾਲੀਆਂ ਵਾ ਜਿਹੜੀਆਂ। ਚੰਗੇ ਵੱਡੇ ਕੱਦ ਕਾਠ ਵਾਲੀ ਆ।
ਵੱਡੀ ਵੱਛੀ ਹੈ।
ਇੱਕ ਵਾਰੀ ਸਿੱਧੀ ਤੋਰ ਦੋ ਵੀਰ ਜੀ ਉਧਰ ਨੂੰ।
ਬਾਕੀ 19 ਤਰੀਕ ਨੂੰ ਦਿਨ ਪੂਰੇ ਹੋਣੇ ਆ।
ਅਜੇ ਤਿਆਰ ਹੋਣੀ ਆ।
ਢਿੱਲਾਂ ਬੜੀਆਂ ਨੇ ਵੱਛੀ ਦੇ ਤੇ।
ਤੇ ਕਿੰਨਾ ਵੀਰ ਜੀ ਰੱਖਣਾ ਇਹਦਾ ਮੁੱਲ ਆਪਾਂ ਫਿਰ?
ਵੀਰ ਜੀ ਵੱਛੀ ਦੀ ਜਿੱਦਾਂ ਦੀ ਆ ਵੱਛੀ ਕਰੀਏ ਤਿਆਰ ਕਰਕੇ ਵੇਚੀ ਵੱਛੀ ਆ 75,000 ਦੀ।
ਹਾਂਜੀ
ਚਲੋ ਫਿਰ ਨੂੰ 10 ਦਿਨ ਸਾਹਮਣੇ ਬਣੇ, 19 ਤਰੀਕ ਨੂੰ ਦਿਨ ਪੂਰੇ ਹੋਣੇ ਆ।
ਠੀਕ ਆ।
ਉਤਲੇ ਲਊਗੀ 25 ਦੇ ਅਰਗੜ ਸੁਣੀ ਆ, 15 ਦਿਨ ਲੈਣੇ ਨੇ ਵੱਛੀ ਨੇ।
ਹਾਂਜੀ ਹਾਂਜੀ,
ਇਹਦਾ ਮੁੱਲ 65,000।
65,000 ਆ।
ਹਾਂਜੀ, 60 ਦੀ ਦੇ ਦਾਂਗੇ।
ਵਿੱਚੋਂ ਕਰਨਾ ਮਾਨਤਾਨ 60,000 ਦੀ ਦੇ ਦੋਗੇ?
ਹਾਂਜੀ,
ਹੋਰ ਛੋਟ ਛਾਟ ਕਰ ਦੋਗੇ?
ਹਾਂ ਨਾ 55,000 ਦੀ ਵੱਛੀ ਦੇਵਾਂਗੇ।
55,000 ਦੀ। ਠੀਕ ਆ।
ਹਾਂਜੀ, ਆਹ ਵੇਖੋ ਵੀਰ ਜੀ,
ਬਾਕੀ ਇਹ ਆ ਕਿ ਆ ਜੋੜਾ ਕੋਈ ਜੇ ਕਿਸੇ ਨੇ ਮੰਡੀ ਮੁੰਡੀ ਵੀ ਪਾਉਣਾ ਵਾ ਤੇ ਉਧਰ ਵੀ ਪੈ ਜਾਣੀਆਂ ਵਾ।
ਆਹ ਵੇਖੋ ਵੇਖੋ ਥਣ ਵੱਛੀ ਨੂੰ ਲੱਗਾ। ਪਹਿਲਾਂ ਨੇ ਵੀਰ ਜੀ 20 ਕਿਲੋ ਦੁੱਧ ਚੋਇਆ ਇਹਨੇ ਵੱਛੀ ਨੇ।
ਚੰਗੇ ਵੱਡੇ ਕੱਦ ਕਾਠ ਵਾਲੀਆਂ। ਅੱਛਾ, ਤੇ ਐਰਕੇ ਕਿੰਨਾ ਕੁ ਚਵਾ ਜੂਗੀ?
ਮੈਂ ਕਿਹਾ ਦੂਜਾ ਸੂਆ ਜੇ ਬੈਠਦਾ ਵੱਡੀ ਵੈੜ ਆ। ਇਹ ਤਾਂ ਵੀਰ ਜੀ 20 ਤੋਂ ਬਾਹਰ ਜਾਏਗੀ।
ਤੋਰੋ ਹਾਂ ਫਿਰ ਇਹਨੂੰ ਵੀ। ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀਆਂ ਪਸੰਦ ਕਰਕੇ ਵੇਖ ਕੇ ਖੜੇ, ਪਸੰਦ ਆਊਗੀਆਂ ਜ਼ਰੂਰ। ਦੋਵੇਂ ਜਰਸੀ ਕ੍ਰੋਸ ਆ ਵਾਲੀਆਂ ਤੇ ਚੰਗੇ ਕੱਦ ਕਾਠ ਵਾਲੀਆਂ।
ਰਸਤੇ ਦੀ ਵੀ ਪਾਏ।
ਇਹ ਵੀ ਚੰਗੀ ਤਿਆਰ ਹੋਣੀ ਆ।
ਠੀਕ ਹੈ, ਮੈਂ ਬਾਅਦ ਚ ਕਰਦਾ।
ਬਾਕੀ ਹਵਾਨੇ 'ਚ ਵੱਟ ਜੇ ਕਾਫੀ ਹੈ ਇਹਦੇ ਵੀ।
ਬਹੁਤ ਢਿੱਲਾ ਵੱਛੀ।
ਤੇ ਥਣ ਇਹਦੇ ਵੀ ਆਪਾਂ ਦੇਖ ਸਕਦੇ ਗੁਲਾਬੀ ਰੰਗ ਦਾ ਥਣ ਹੈ, ਚੰਗਾ ਥਣ ਲੱਗਾ ਵਾ। ਜਿਹੜੇ ਵੀਰ ਮਾਲ ਦਾ ਇਹ ਇਕੱਠਾ ਕਰਨਾ, ਉਹ ਵੀਰ ਵੇਖ ਸਕਦੇ ਇਹਨਾਂ ਨੂੰ ਆਣ ਕੇ ਇੱਕ ਵਾਰੀ।
ਵੱਛੀ ਆ ਵੇਖੋ ਠੰਡੀ ਮੱਝੀ।
ਠੀਕ ਹੈ,
ਥਣ ਵੇਖੋ ਕਿੰਨਾ ਪਿਆਰਾ ਲੱਗਾ।
ਠੀਕ ਹੈ। ਤੇ
ਅੱਗੋਂ ਵਿਖਾਓ ਥਣਾਂ ਦਾ ਸਾਈਜ਼ ਇਧਰੋਂ ਦੇਖੋ ਗਾਂ ਦਾ।
ਆਹ ਦੇਖ ਸਕਦੇ ਜੀ।
ਅਗਲੇ ਬੰਨੇ ਵਿਖਾਓ। ਅੱਛਾ।
ਤੇ ਇਹਦਾ ਕਿੰਨਾ ਰੱਖਣਾ ਮੁੱਲ?
ਇਹਦਾ ਮੁੱਲ 70,000।
70,000।
ਹਾਂਜੀ।
ਵਿੱਚੋਂ ਕੋਈ ਮਾਨਤਾਨ?
65 ਦੀ ਦੇ ਦਾਂਗੇ।
65,000 ਦੀ। ਹੋਰ ਕਰ ਦੋਗੇ ਮਾਨ?
ਹਾਂਜੀ। ਹਾਂ ਨਾ ਵੀਰ ਜੀ, 60,000 ਦੀ ਵੱਛੀ ਦੇਵਾਂਗੇ।
ਅੱਛਾ, 60,000 ਦੀ ਦੇ ਦੋਗੇ।
60,000 ਦੀ ਦੇ ਦਾਂਗੇ।
ਚਲੋ ਵਿੱਚੋਂ ਛੋਟ ਛਾੜ ਮੌਕੇ ਤੇ ਕਰ ਦੋਗੇ।
ਕੋਈ ਨਹੀਂ, ਕਰ ਦਾਂਗੇ।
ਠੀਕ ਹੈ।
ਆ ਵੀ ਸੂਈ ਦੇ ਜੇ ਚੌਥਾ ਦਿਨ ਦੀ ਸੂਈ ਨੂੰ।
ਇਹ ਸੂਈ ਸਵਾਈ ਆ?
ਹਾਂਜੀ।
ਠੀਕ ਆ।
ਇਹਦੇ ਮਗਰ ਬੱਚਾ ਜੀ। ਦੁੱਧ ਦੀ ਕੋਈ 12-13 ਕਿਲੋ ਹੋਣਾ ਜੀ। ਆਹ ਬੱਚਾ ਜੀ। ਇਹ ਵੀ ਦੁੱਧ ਚਿੱਟਾ ਮਈਆਂ ਵਾਲਾ। ਬੋਲੋ ਮਈਆਂ ਹੋਰ ਓਏ। ਲੈ ਹੋਰ ਮੰਦੀ ਤੇ ਪਾਉਣੇ ਦੋ ਮਿੰਟ।
ਤੇ ਆਹ ਬੱਚਾ ਜਿਹਦੇ ਮਗਰ ਜਿਹੜਾ ਆਪਣੇ ਸਮਝਣ ਲਾ ਲਓ ਕਿੰਨੇ ਕੁ ਦਿਨਾਂ ਦਾ ਵਾ, ਤੁਹਾਡੇ ਸਾਹਮਣੇ ਹੀ ਆ। ਤੇ ਇਹਦਾ ਕਿੰਨਾ ਰੱਖਣਾ ਮੁੱਲ?
ਇਹਦਾ ਵੀਰ ਜੀ 40,000।
40,000 ਆ।
ਹਾਂਜੀ।
ਵਿੱਚ ਮਾਨਤਾਨ ਕਰਨਾ ਕੋ?
37,000 ਦੀ ਦੇ ਦਾਂਗੇ।
37,000 ਦੀ।
ਹਾਂਜੀ।
ਹੋਰ ਕਰ ਦੋਗੇ ਮੌਕੇ ਤੇ?
ਪੂਰੇ 35,000 ਦੀ ਵੈੜ ਦੇ ਦਾਂਗੇ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਤੇ ਹੁਣ ਮੱਝ ਆ ਸੂਈ ਸਵਾਈ ਜੇ?
ਆ ਝੋਟੀ ਦੂਜਾ ਸੂਆ ਸੂਈ ਹੈ ਵੀਰ ਜੀ। ਉਹ ਬੱਚਾ ਜੇ ਹਫ਼ਤੇ ਦਾ ਲਾਲੇ, ਕੋਈ 8 ਦਿਨਾਂ ਦਾ ਲਾਲੇ, 9 ਦਿਨਾਂ ਦਾ ਲਾਲੇ। ਆਹ
ਆਹ ਬੱਚਾ ਜੇ ਕੂਲਾ ਹੀ ਆ ਬੱਚਾ ਜੇ, ਮਗਰ ਇਹਦੇ ਕੱਟਾ ਆ।
ਕੱਟਾ ਜੇ ਮਗਰ ਦੇ। ਹਾਂਜੀ।
ਕਿੰਨਾ ਦੁੱਧ ਤਿਆਰ ਜੇ ਇਹਦੇ ਕੋਲ?
ਦੁੱਧ ਵੀਰ ਜੀ ਘਰ ਵਾਲੇ ਕਹਿੰਦੇ ਆ 11-12 ਕਿਲੋ ਹੁਣੇ ਜੇ ਆਈ ਹੈ ਮੈਂ ਅੱਧਾ ਜੇ ਪਸਵਾ ਵੀ ਲੱਗਾ ਪਾਸ ਕਰਕੇ ਲਿਆਂਦੀ ਆ।
ਅੱਛਾ, ਪਾਸ ਕਰਕੇ ਲਿਆਂਦੀ।
ਪਰ 10 ਕਿਲੋ ਦੀ ਅਸੀਂ ਇੱਟ ਵਰਗੀ ਦੀ ਗਾਰੰਟੀ ਦੇਵਾਂਗੇ।
10 ਕਿਲੋ ਹੈਗਾ ਪੱਕਾ ਦੁੱਧ?
ਵੀਰ ਜੀ ਦੁੱਧ 12 ਕਿਲੋ ਦੀ ਗਾਰੰਟੀ ਉਹਨਾਂ ਦਿੱਤੀ ਘਰ ਵਾਲਿਆਂ, ਪਰ ਅਸੀਂ 10 ਕਿਲੋ ਕਰਕੇ ਦੇਣੀ ਆ।
ਅੱਛਾ, ਠੀਕ ਹੈ।
ਚਵਾਈ ਇੱਕ ਨੰਬਰ ਹੋ ਜੂਗੀ, ਭੂਰ ਛੱਟਾ ਨਿਕਲ ਆਵੇ ਮੈਂ ਵਾਪਸ ਲਵਾਂਗੇ।
ਕਿੰਨਾ ਕੁ ਦੁੱਧ ਚਵਾਈ ਜਾਊਗੀ?
ਦੁੱਧ ਵੀਰ ਜੀ 12-13 ਕਿਲੋ ਚਵਾਊਗੀ, ਵੱਡੀ ਝੋਟੀ ਹੈ, ਕਹਿੰਦੇ 15 ਕਿਲੋ ਕਹਦੀ, 12-13 ਕਿਲੋ ਚਵਾ ਦੇ ਬਹੁਤ ਦੁੱਧ ਆ।
ਤੋਰੋ ਫਿਰ ਇਹਨੂੰ ਵੀ ਇੱਕ ਵਾਰੀ।
ਵੱਡੀ ਝੋਟੀ ਆ। ਵੇਖੋ ਕਿਦਾਂ ਤੀਵੀਂ ਝੋਟੀ ਦੀ। ਬਾਕੀ ਚਵਾ ਬਹੁਤ ਚੰਗਾ, 2-2.5 ਕਿਲੋ ਤੇ ਰਾੜ ਹੀ ਇਹਦੀ।
ਦੁੱਧ ਮੌਕੇ ਤੇ ਜਿਹੜਾ ਇਹਦੇ ਕੋਲ 10 ਲੀਟਰ ਦੱਸਦੇ ਕੀ ਹੈਗਾ ਵਾ, 12 ਕਿਤੇ ਲੱਗ ਜਿਹੜਾ ਕਹਿੰਦੇ ਚਵਾਈ ਜਾਊਗੀ।
ਲੈ ਲੈ।
ਇਹ ਆ ਕਿ ਕੱਦ ਕਾਠ ਪੱਖੋਂ ਪੂਰੀ ਜਵਾਨ ਆ ਜਿਹੜੀ, ਚੰਗੇ ਕੱਦ ਕਾਠ ਦੀ ਝੋਟੀ ਆ
ਚੱਟ ਲੈਂਦੇ ਭਾਈ, ਚੱਟ ਲੈਂਦੇ।
ਤੇ ਮਗਰ ਇਹਦੇ ਕੱਟਾ ਆ। ਠੀਕ ਹੈ ਜੀ, ਲੈ ਜਾਓ। ਬਾਕੀ ਥਣ ਵੀ ਚੰਗਾ ਲੱਗਾ ਇਹਦੇ ਕੋਲ। ਇਹ ਹੁਣ ਇਹ ਕਹਿੰਦੇ ਪਾਸ ਕਰਕੇ ਜਿਹੜੀ ਆਈ ਆ।
ਹੁਣੇ ਆਈਏ।
ਤੇ ਕਿੰਨਾ ਰੱਖਣਾ ਵੀਰ ਜੀ ਇਹਦਾ ਮੁੱਲ ਫਿਰ ਆਪਾਂ?
ਇਹਦਾ ਮੁੱਲ ਵੀਰ ਜੀ 85,000।
85,000 ਆ।
ਹਾਂਜੀ।
ਵਿੱਚੋਂ ਕਰਨਾ ਮਾਣ ਤਾਨ?
80 ਦੇ ਦਾਂਗੇ।
80,000 ਦੀ।
ਹਾਂਜੀ।
ਛੋਟ ਛਾਟ ਕਰ ਦੋਗੇ ਵਿੱਚੋਂ ਹੋਰ?
ਦੋ ਹੋਰ ਛੱਡ ਦਾਂਗੇ, 78,000 ਦੀ ਦੇਵਾਂਗੇ।
78 ਦੀ ਦੇ ਦੋਗੇ?
ਹਾਂਜੀ।
ਠੀਕ ਹੈ ਜੀ।
ਆ ਵੀ ਸੂਈ ਜੇ ਵੀਰ ਜੀ ਨੂੰ ਚੌਥਾ ਪੰਜਵਾਂ ਦਿਨ ਜੀ, ਮਗਰ ਇਹਦੇ ਕੱਟਾ ਜੀ।
ਠੀਕ।
ਇਹਦੇ ਕੋਲ ਦੁੱਧ ਹੈ ਵਕਤ ਹੋਊਗਾ 10 ਕਿਲੋ ਤਿਆਰ, ਚੋ ਕੇ ਦੇਵਾਂਗੇ।
ਤਿਆਰ ਹੈ ਬਿਲਕੁਲ? ਕਿੰਨਾ ਚਿਰ ਹੋਇਆ ਇਹਨੂੰ ਸੂਈ ਨੂੰ?
ਆ ਪੰਜਵਾਂ ਦਿਨ ਜੀ।
ਪੰਜਵਾਂ ਦਿਨ ਆ।
ਹਾਂਜੀ।
ਤੇ ਕਿੰਨਾ ਦੁੱਧ ਚਵਾਈ ਜਾਊਗੀ?
ਦੁੱਧ ਵੀਰ ਜੀ ਵੀ 12-13 ਕਿਲੋ ਮਹੀਂ ਰਮਾਨ ਨਾਲ ਚਵਾਊਗੀ, ਬਹੁਤ ਕੀ ਚਵਾ ਪਸਮਾ ਇੱਕ ਨੰਬਰ ਹੋਊਗਾ।
ਤੋਰੋ ਹਾਂ ਫਿਰ ਇਹਨੂੰ ਵੀ ਇੱਕ ਵਾਰੀ।
ਵੱਡੀ ਮਹੀਂ ਆ, ਦੇਖੋ ਕਾਲੀ ਸ਼ਾਹ ਇੱਕ ਰੰਗ ਮੈਂ ਆ।
ਬਾਕੀ ਕੱਦ ਵਜਨ ਇਹਦਾ ਵੀ ਜਿਹੜਾ ਠੀਕ ਆ, ਸਾਂਭੀ ਸੁੰਭੀ ਚੰਗੀ ਭਾਰੀ ਆ ਮੱਝ ਜਿਹੜੀ ਇਹ ਵੀ।
ਲੈ ਆ।
ਦੁੱਧ ਮੌਕੇ ਤੇ ਉਹਦੇ ਕੋਲ ਜਿਹੜਾ 10 ਲੀਟਰ ਤਿਆਰ ਦੱਸਦੇ ਆ। ਤੇ ਇਹਦਾ ਵੀਰ ਜੀ ਕਿੰਨਾ ਰੱਖਣਾ ਆਪਾਂ ਮੁੱਲ ਫਿਰ?
ਇਹਦਾ ਮੁੱਲ ਵੀਰ ਜੀ 80,000। ਬਾਕੀ ਆਹ ਵੇਖੋ ਲੇਵਾ, ਵੇਖੋ ਮੈਂ ਦਾ ਕਿਦਾਂ ਦਾ।
80,000। ਤੇ ਵਿੱਚੋਂ ਕਿੰਨਾ ਕਰਨਾ ਮਾਣ?
ਇਹ ਹਾਂ ਨਾ 75,000 ਦੀ ਮਹੀਂ ਦੇਵਾਂਗੇ।
75,000 ਦੀ।
75,000 ਦੇ ਦਾਂਗੇ, ਕੋਈ ਨਹੀਂ ਕਰ ਦਾਂਗੇ।
ਚਲੋ ਛੋਟ ਛਾਟ ਵਿੱਚੋਂ ਕਰ ਦੋਗੇ। ਠੀਕ ਹੈ। ਹੁਣ ਆ ਵੀ ਝੋਟੀ ਸੂਈ ਜੇ?
ਉਹ ਵੀ ਇਹਨੂੰ ਤੀਜਾ ਦਿਨ ਜੀ ਸੂਈ ਨੂੰ।
ਠੀਕ ਹੈ। ਸੂਆ ਕਿੰਨਵਾਂ ਜੇ ਇਹਦਾ?
ਇਹ ਕੋਈ ਦੂਜੇ ਲਾਲੇ, ਕੋਈ ਤੀਜੇ ਲਾਲੇ, ਘਰ ਵਾਲੇ ਤੇ ਦੂਜਿਆਂ ਨੇ ਤੀਜੇ ਨੇ।
ਠੀਕ ਹੈ।
ਹਾਂਜੀ
ਬਾਕੀ ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਵੀ ਚੰਗਾ ਵਾ, ਕੱਦ ਕਾਠ ਪੱਖੋਂ ਉੱਚੀ ਹੈ ਇਹ ਵੀ।
ਹਾਂਜੀ, ਵੱਡੀ ਆ।
ਅੱਜ ਲੈ ਆ ਵੀਰ ਜੀ।
ਇੱਕ ਨੰਬਰ ਚਵਾਈ ਹੋਊਗੀ ਵੀਰ ਜੀ ਨੂੰ, ਮਗਰ ਇਹਦੇ ਕੱਟਾ ਜੇ, ਪਰਸੋਂ ਦੀ ਸੂਈ ਜੀ।
ਇਹਦੇ ਮਗਰ ਵੀ ਕੱਟਾ ਹੀ ਆ।
8 ਕਿਲੋ ਹੋਊਗਾ ਬੋਲਾ ਹੀ ਇਹ।
8 ਕਿਲੋ ਮੌਕੇ ਤੇ ਜਿਹੜਾ ਤਿਆਰ ਦੱਸਦੇ ਆ, 3-4 ਦਿਨ ਜਿਹੜੇ ਸੂਈ ਨੂੰ ਦੱਸਦੇ ਆ।
ਦੁੱਧ ਮਹੀਂ ਦਾ 11 ਕਿਲੋ ਚਵਾਊਗੀ।
ਬਾਕੀ ਉਤਨਾ ਇਹ ਆ ਕਿ ਕੱਦ ਕਾਠ ਪਿੱਠ ਪੁੜੇ ਦੀ ਇਹ ਵੀ ਚੰਗੀ ਆ, ਨਿੱਗਰ ਹਵਾਨੇ ਦੀ ਆ ਜਿਹੜੀ ਇਹ। ਤੇ ਇਹ ਵਿੱਚ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਦੁੱਧ ਵੀਰ ਜੀ ਇਹ ਵੀ 10-11 ਕਿਲੋ ਚਵਾਊਗੀ।
ਠੀਕ ਆ।
ਹਾਂਜੀ।
ਤੇ ਇਹਦਾ ਕਿੰਨਾ ਰੱਖਣਾ ਮੁੱਲ?
ਇਹਦਾ 70,000।
70 ਜੋ ਕੁਛ ਕਰਦੀ ਹੈ ਮਾਨ।
67 ਦੀ ਦੇ ਦਾਂਗੇ।
ਠੀਕ ਹੈ ਜੀ।
66,000 ਦੀ ਵੀਰ ਜੀ ਹਾਂ ਨਾ ਦੇਵਾਂਗੇ ਮੈਂ ਦੇ ਦਾਂਗੇ।
66,000 ਦੀ ਦੇ ਦੋਗੇ।
ਉਹ ਨੀਲੀ ਰਾਵੀ ਦੇ ਗੱਭਣ ਜੀ।
ਤੇ ਇੱਕ ਐਂਡ ਤੇ ਰਹਿ ਗਿਆ, ਉਹ ਵੀ ਵਿਖਾ ਦਈਏ ਨਾ। ਇਹ ਗੱਭਣ ਆ ਜਿਹੜੀ ਨੀਲੀ ਦੀ,
ਹਾਂਜੀ, ਵੇਖੋ ਵੀਰ ਜੀ ਕਿਦਾਂ ਥਾਂ ਲੇਵਾ ਲੱਗਾ ਮਹੀਂ ਦਾ, 5-4 ਦਿਨ ਨਹੀਂ ਸੂੰਦੀ।
ਅਜੇ ਤਿਆਰ ਹੁੰਦੀ ਆ ਹਨਾ ਇਹ।
ਦੁੱਧ ਕੋਈ 13 14, 12-13 ਕਿਲੋ ਰਮਾਨ ਨਾਲ ਚਵਾਊਗੀ ਮਹੀਂ।
ਠੀਕ ਆ, ਲੈ ਆਓ ਜੀ।
ਸਾਰੀਆਂ ਨਿਸ਼ਾਨੀਆਂ ਵੇਖੋ ਤੇ ਵੇਖੋ ਥੱਲੇ ਲੈ ਆ।
ਬਾਕੀ ਇਹ ਹੈ ਕਿ ਜਿਹੜਾ ਕੋਈ ਸਾਂਭਣ ਵਾਲਾ ਕੋਈ ਵੀ ਲੈ ਜਾਊਗਾ ਤੇ ਦੁੱਧ ਇਹਨੇ ਚੰਗਾ ਚਵਾਈ ਜਾਣਾ ਵਾ।
ਕਿੰਨਾ ਰੱਖਣਾ ਵੀਰ ਜੀ ਫਿਰ ਇਹਦਾ ਵੀ ਮੁੱਲ ਆਪਾਂ?
ਇਹਦਾ ਨਿੱਕਾ ਜਿਹਾ ਮੁੱਲ ਹੈ ਵੀਰ ਜੀ।
ਕਿੰਨਾ ਕੁ?
65,000। ਬਾਕੀ ਉਹ ਥੱਲੇ ਵਿਖਾਓ ਲੇਵਾ ਕਿਦਾਂ ਦਾ ਹੈ।
ਹਾਂ, ਦੇਖ ਸਕਦੇ ਜੀ, ਅਜੇ ਤਿਆਰ ਹੋਣਾ ਵਾ ਇਹਨੇ ਹੋਰ।
ਭਾਈ 5-4 ਦਿਨ ਲਊਗੀ।
ਵਿੱਚੋਂ ਕਰਨਾ ਮਾਣ ਤਾਨ ਹੋਰ?
ਦੋ ਛੱਡ ਦਾਂਗੇ, 63 ਦੀ ਦੇ ਦਾਂਗੇ।
63,000 ਦੀ।
ਦੇ ਦਾਂਗੇ।
ਚਲੋ ਛੋਟ ਛਾਟ ਮੌਕੇ ਤੇ ਕਰ ਦੋਗੇ।
ਪੂਰੇ 62,000 ਦੀ ਦੇ ਦਾਂਗੇ ਵੀਰ ਜੀ।
ਠੀਕ ਹੈ ਜੀ।
ਹਾਂਜੀ।
ਤੇ ਠੀਕ ਹੈ ਵੀਰ ਜੀ, ਹੋਰ ਕੁਝ ਕਹਿਣਾ ਫਿਰ? ਕੁਛ ਆਪ ਕੁਛ ਕਹਿਣਾ ਚਾਹੁੰਦੇ ਹੋ ਤੁਸੀਂ? ਨਹੀਂ, ਕੁਛ ਨਹੀਂ ਕਹਿਣਾ।
ਬਸ ਕੁਛ ਨਹੀਂ ਕਹਿਣਾ, ਬਾਕੀ ਜਿਹੜਾ ਵੀਰ ਨੇ ਲੈਣੀ ਹੈ ਸਾਈ ਪਾਵੇ, ਆਵੇ, ਚੋਵੇ, ਆਪਣੀ ਤਸੱਲੀ ਕਰਕੇ ਖੜੇ।
ਠੀਕ ਹੈ ਜੀ। ਆਪਣੀ ਤਸੱਲੀ ਕਰਕੇ ਵੇਚ ਚਾਖ ਕੇ, ਆਪਣੀ ਮਰਜ਼ੀ ਨਾਲ ਵੇਚ ਚਾਖ ਕੇ ਫੇਰ ਹੀ ਖੜੇ।
ਹਾਂਜੀ। ਹਾਂਜੀ।
ਆਪਣੀ ਮਰਜ਼ੀ ਕਰਿਆ ਕਰੋ, ਪਸ਼ੂ ਖਰੀਦਣ ਲੱਗੇ ਪਸੰਦ ਹੋਵੇ ਤੇ ਖੜਿਆ ਕਰੋ, ਨਹੀਂ ਪਸੰਦ ਹੋਵੇ ਤੇ ਰਹਿਣ ਦਿਆ ਕਰੋ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।